Punjab university ਦੇ ਵਿੱਚ ਇਸ ਵਕਤ ਹਾਲਾਤ ਜਿਹੜੇ ਨੇ ਉਹ ਬੇਕਾਬੂ ਹੋ ਰਹੇ ਨੇ। ਚਾਰੋਂ ਪਾਸੇ ਜਿਹੜੀ ਹੈ ਪੁਖਤਾ ਸਿਕਿਉਰਿਟੀ ਜਿਹੜੀ ਹੈ ਉਹ ਤੈਨਾਤ ਕਰ ਦਿੱਤੀ ਗਈ ਹੈ। ਵੱਡੀ ਸੰਖਿਆ ਵਿੱਚ ਜਿਹੜੇ ਨੇ ਉਹ ਜਥੇਬੰਦੀਆਂ ਪਹੁੰਚੀਆਂ ਨੇ। ਪੂਰੇ ਯੂਨੀਵਰਸਿਟੀ ਨੂੰ ਅਗਰ ਗੱਲ ਕਰੀਏ ਤਾਂ ਬੈਰੀਕੇਡ ਜਿਹੜੇ ਨੇ ਲਗਾ ਦਿੱਤੇ ਗਏ ਨੇ। ਬਿਲਕੁਲ ਮੇਰੇ ਬੈਕ ਸਾਈਡ ਤਸਵੀਰਾਂ ਦੇਖ ਸਕਦੇ ਹੋ, ਯੂਨੀਵਰਸਿਟੀ ਅੱਜ ਜਿਹੜੀ ਹੈ ਉਹ ਬੰਦ ਹੋ ਚੁੱਕੀ ਹੈ। ਯੂਨੀਵਰਸਿਟੀ ਦੇ ਗੇਟ ਜਿਹੜੇ ਨੇ, ਸਾਰੇ ਗੇਟ ਜਿੰਨੇ ਵੀ ਨੇ ਉਹ ਬੰਦ ਕਰ ਦਿੱਤੇ ਗਏ ਨੇ। ਵੱਡੀ ਸੰਖਿਆ ਵਿੱਚ ਜਿਹੜੀ ਹੈ police force ਤੈਨਾਤ ਕਰ ਦਿੱਤੀ ਗਈ ਹੈ। ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਜੋ ਐਸਪੀ ਐਸਐਸਪੀ ਨੇ ਸਾਰੇ ਇਸ ਵਕਤ ਇੱਥੇ ਪਹੁੰਚੇ ਹੋਏ ਨੇ। ਇਸ ਵਕਤ ਅਗਰ ਗੱਲ ਕਰੀਏ ਤਾਂ ਜਿਹੜੀ ਹੈ ਧਾਰਾ ਇੱਕ ਸੌ ਚੁਤਾਲੀ ਵੀ ਲੱਗ ਚੁੱਕੀ ਹੈ ਤੇ ਉਹ ਦੇਖੋ ਸਾਹਮਣੇ ਜਿਹੜੇ ਸਟੂਡੈਂਟ ਸੀਗੇ ਉਹਨਾਂ ਨੂੰ ਵੀ ਪੁਲਿਸ ਨੇ ਜਿਹੜਾ ਹੈ ਉਹ ਰੋਕ ਦਿੱਤਾ ਗਿਆ। ਤੇ ਇਸ ਦੇ ਬੈਕ ਸਾਈਡ ਦਿਖਾਉਣ ਦੀ ਕੋਸ਼ਿਸ਼ ਕਰਾਂਗੇ, ਇਸ ਪਾਰਕ ਦੇ ਵਿੱਚ ਜਿਹੜੀ ਹੈ ਜਿਹੜੇ ਸਟੂਡੈਂਟਸ ਯੂਨੀਵਰਸਿਟੀ ਜਾਣ ਦੀ ਕੋਸ਼ਿਸ਼ ਕਰ ਰਹੇ ਨੇ ਤਾਂ ਪੁਲਿਸ ਜਿਹੜੀ ਹੈ ਉਹਨਾਂ ਨੂੰ ਸਿੱਧਾ ਧੱਕੇ ਨਾਲ ਜਿਹੜੀ ਹੈ ਗੱਡੀਆਂ ਬੱਸਾਂ ਵਿੱਚ ਬਿਠਾ ਰਹੀ ਹੈ। ਵੱਡੀ ਸੰਖਿਆ ਦੇਖ ਸਕਦੇ ਹੋ ਪੁਲਿਸ ਬਲ ਜਿਹੜੀ ਹੈ ਉਹ ਵੀ ਤੈਨਾਤ ਕੀਤੀ ਗਈ ਹੈ। ਤਾਂ ਯੂਨੀਵਰਸਿਟੀ ਦੇ ਵਿੱਚ ਅਗਰ ਗੱਲ ਕਰੀਏ ਤਾਂ ਅੱਜ ਜੋ ਐਲਾਨ ਕੀਤਾ ਗਿਆ ਦਸ ਤਰੀਕ ਨੂੰ, ਜੋ ਯੂਨੀਵਰਸਿਟੀ ਦੇ ਬੱਚਿਆਂ ਵੱਲੋਂ ਮੋਰਚਾ ਖੋਲ੍ਹਿਆ ਗਿਆ ਸੀ, ਇਸ ਮੋਰਚੇ ਵਿੱਚ ਅੱਜ ਕਈ ਜਥੇਬੰਦੀਆਂ ਜਿਹੜੀਆਂ ਉਹ ਵੀ ਸ਼ਾਮਲ ਹੋ ਰਹੀਆਂ ਨੇ। ਕਿਸਾਨ ਆਗੂ ਨਿਹੰਗ ਸਿੰਘ ਤੋਂ ਇਲਾਵਾ ਹੋਰ ਜਿਹੜੇ ਸਟੂਡੈਂਟ ਫੈਡਰੇਸ਼ਨ ਨੇ ਉਹ ਵੀ ਇਸ ਵਕਤ ਯੂਨੀਵਰਸਿਟੀ ਪਹੁੰਚਣ ਤੱਕ ਜਿਹੜੀ ਹੈ ਪੂਰੀ ਜ਼ੋਰ ਕੋਸ਼ਿਸ਼ ਕਰ ਰਹੀਆਂ ਨੇ, ਪਰ ਚੰਡੀਗੜ੍ਹ ਪ੍ਰਸ਼ਾਸਨ ਦੇ ਵੱਲੋਂ ਚੰਡੀਗੜ੍ਹ ਤੇ ਮੋਹਾਲੀ ਜਿਹੜੇ ਬਾਰਡਰ ਏਰੀਆ ਨੇ ਪੂਰੀ ਤਰ੍ਹਾਂ ਨਾਲ ਸੀਲ ਕਰ ਦਿੱਤੇ ਗਏ ਨੇ, ਜਿਸ ਦੇ ਕਾਰਨ ਸਭ ਤੋਂ ਵੱਧ ਮਾਤਰਾ ਜਿਹੜਾ ਰਸ਼ ਦੇਖਣ ਨੂੰ ਮਿਲ ਰਿਹਾ ਹੈ। ਬਾਰਡਰ ਸਾਰੇ ਬੰਦ ਕਰ ਦਿੱਤੇ ਗਏ ਨੇ ਤੇ ਜਿਹੜੀਆਂ ਆਵਾਜਾਈ ਦੇ ਵਿੱਚ ਸਭ ਤੋਂ ਵੱਧ ਜਿਹੜਾ ਅਸਰ ਦੇਖਣ ਨੂੰ ਮਿਲ ਰਿਹਾ। ਤਾਂ ਯੂਨੀਵਰਸਿਟੀ ਜਿਹੜੀ ਹੈ ਪੂਰੀ ਤਰ੍ਹਾਂ ਨਾਲ ਬੰਦ ਕੀਤੀ ਗਈ ਹੈ ਤੇ ਜਿਹੜੇ ਬੱਚੇ ਜੋ ਦੇਖ ਸਕਦੇ ਹੋ ਟਾਵੇਂ ਟਾਵੇਂ ਬੱਚੇ ਘੁੰਮ ਰਹੇ ਨੇ ਤਾਂ ਉਹਨਾਂ ਨੂੰ ਵੀ ਪੁਲਿਸ ਜਿਹੜੀ ਹੈ ਔਰ ਰੋਕ ਕੇ ਇਹਨਾਂ ਬੱਸਾਂ ਵਿੱਚ ਜਿਹੜੀ ਇਹ ਇਸ ਵਕਤ ਚੰਡੀਗੜ੍ਹ ਬੱਸਾਂ ਨੇ ਉਸ ਦੇ ਵਿੱਚ ਬੱਸਾਂ ਦੇ ਵਿੱਚ ਬੱਚਿਆਂ ਨੂੰ ਬਿਠਾ ਕੇ ਲੈ ਕੇ ਜਾ ਰਹੀ ਹੈ। ਤਾਂ ਇਸ ਵਕਤ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੀ ਗੱਲ ਕਰੀਏ ਤਾਂ ਚੰਡੀਗੜ੍ਹ ਦੇ ਵਿੱਚ ਇਸ ਵਕਤ ਹਾਲਾਤ ਪੂਰੀ ਤਰ੍ਹਾਂ ਨਾਲ ਬੱਤਰ ਬਣ ਚੁੱਕੇ ਨੇ, ਕਿਉਂਕਿ ਲਗਾਤਾਰ ਯੂਨੀਵਰਸਿਟੀ ਵਿੱਚ ਜਿਹੜੇ ਬੱਚੇ ਆਵਾਜ਼ ਜੋ ਬੁਲੰਦ ਕਰ ਰਹੇ ਸੀਗੇ, ਪੰਜਾਬ ਸੈਨੇਟ ਦੀ ਗੱਲ ਕਰੀ ਜਾਂ ਫਿਰ ਐਫੀਡੇਵਿਟ ਮਾਮਲਾ, ਇਹ ਨਾ ਮਾਮਲੇ ਨੂੰ ਲੈ ਕੇ ਬੱਚੇ ਕਾਫੀ ਲੰਬੇ ਸਮੇਂ ਤੋਂ ਜਿਹੜਾ ਸੀਗਾ ਪ੍ਰੋਟੈਸਟ ਕਰ ਰਹੇ ਸੀਗੇ, ਪਰ ਇਸ ਵਕਤ ਇਹ ਤਸਵੀਰਾਂ ਸਾਫ਼ ਬਿਆਨ ਕਰ ਰਹੀਆਂ ਨੇ ਕਿ ਇਸ ਵਕਤ ਜੋ ਪੁਲਿਸ ਜਿਹੜੀ ਹੈ ਪੂਰੀ ਤਰ੍ਹਾਂ ਨਾਲ ਆਪਣਾ ਸਕੰਜਾ ਬਣਾ ਰਹੀ ਹੈ ਤੇ ਪੁਲਿਸ ਵੱਲੋਂ ਜਿਹੜੀ ਹੈ ਜਿਹੜੇ ਬੱਚੇ ਜੋ ਹਲਕੀ ਜਿਹੀ ਆਵਾਜ਼ ਜਾਂ ਚੱਕ ਰਹੇ ਨੇ ਤਾਂ ਉਹਨਾਂ ਨੂੰ ਪੁਲਿਸ ਜਿਹੜੀ ਹੈ ਉਹ ਚੱਕ ਕੇ ਜਿਹੜੀ ਹੈ ਗੱਡੀਆਂ ਵਿੱਚ ਸਿੱਟ ਰਹੀ ਹੈ। ਪੰਜਾਬ ਯੂਨੀਵਰਸਿਟੀ ਦੇ ਵਿੱਚ ਇਸ ਵਕਤ ਮਾਹੌਲ ਜਿਹੜਾ ਪੂਰੀ ਤਰ੍ਹਾਂ ਭਖ ਚੁੱਕਿਆ ਹੈ। ਚੰਡੀਗੜ੍ਹ ਪ੍ਰਸ਼ਾਸਨ ਜਿਹੜੀ ਹੈ ਉਹ ਪੂਰੀ ਤਰ੍ਹਾਂ ਧੱਕੇਸ਼ਾਹੀ ਕਰਨ ਦੇ ਉਤਰ ਚੁੱਕੀ ਹੈ। ਇਸ ਵਕਤ ਯੂਨੀਵਰਸਿਟੀ ਦੇ ਬਾਹਰ ਇਹ ਤਸਵੀਰਾਂ ਦੇਖ ਸਕਦੇ ਜਿਹੜੇ ਨੌਜਵਾਨ ਇਸ ਵਕਤ ਹੱਕ ਦੇ ਲਈ ਡਟ ਚੁੱਕੇ ਨੇ, ਪਰ ਪੁਲਿਸ ਪ੍ਰਸ਼ਾਸਨ ਜਿਹੜੀ ਹੈ ਲਗਾਤਾਰ ਧੱਕਾ ਕਰ ਰਹੀ ਹੈ। ਨੌਜਵਾਨਾਂ ਨਾਲ ਗੱਲਬਾਤ ਕਰਾਂਗੇ। ਵੀਰ, ਕਿਸ ਤਰ੍ਹਾਂ ਦੇਖਦੇ ਹੋ ਪੁਲਿਸ ਜਿਹੜੀ ਹੈ ਪ੍ਰਸ਼ਾਸਨ ਪੂਰੀ ਤਰ੍ਹਾਂ ਧੱਕੇ ਕਰ ਰਹੀ ਹੈ ਇਸ ਵਕਤ, ਕਿਵੇਂ ਦੇਖਦੇ ਹੋ ਇਸ ਪੂਰੇ ਰਵੱਈਏ ਨੂੰ?
ਬਹੁਤ ਧੱਕਾ ਕਰ ਰਹੀ ਹੈ ਚੰਡੀਗੜ੍ਹ ਪੁਲਿਸ। ਅਸੀਂ ਬੈਰੀਕੇਡ ਤੋੜ ਕੇ ਅੰਦਰ ਵੜ ਜਾਣਾ, ਚਾਹੇ ਜੋ ਮਰਜ਼ੀ ਹੋ ਜੇ, ਚਾਹੇ ਚੰਡੀਗੜ੍ਹ ਪੁਲਿਸ ਕੁਝ ਵੀ ਕਰ ਲੇ, ਜਦ ਇਕੱਠ ਹੋ ਗਿਆ ਤਾਂ ਬੈਰੀਕੇਡ ਤਾਂ ਤੋੜ ਕੇ ਪਾਸੇ ਮਾਰਾਂਗਾ ਮੈਂ, ਠੀਕ ਹੈ? ਕੋਈ ਚੱਕਰ ਨਹੀਂ, ਵੜ ਜਾਂਗੇ ਅੰਦਰ, ਕੋਈ ਦਿੱਕਤ ਨਹੀਂ। ਹੋਰ ਇਕੱਠ ਹੋ ਜੇ ਥੋੜਾ ਜਿਹਾ।
ਕਿੰਨੀਆਂ ਕੁ ਪ੍ਰੋਬਲਮ ਆ ਰਹੀਆਂ, ਕੀ ਕੁਝ ਕੀਤਾ ਜਾ ਰਿਹਾ ਹੈ ਪ੍ਰਸ਼ਾਸਨ ਦੇ ਵੱਲੋਂ?
ਬੈਰੀਕੇਡ ਸਾਰੇ ਬੰਦ ਕੀਤੇ ਪਏ ਇਹਨਾਂ ਨੇ।
ਕਿਹੜੇ ਕਿਹੜੇ ਰਸਤੇ ਬੰਦ ਕੀਤੇ ਨੇ?
ਸਾਰੇ ਬਾਰਡਰ, ਮਤਲਬ ਕਿ ਬਾਈਕਾਂ ਹੀ ਨਿਕਲਦੀਆਂ, ਗੱਡੀਆਂ ਸਾਈਡ ਤੇ ਲਵਾਈ ਜਾ ਰਹੇ ਨੇ, ਗਲਤ ਮੋੜੀ ਜਾ ਰਹੇ ਨੇ।
ਕਿਉਂਕਿ ਇਸ- ਇਸ ਵਕਤ ਇੱਥੇ ਨਿਹੰਗ ਜਥੇਬੰਦੀਆਂ ਵੀ ਪਹੁੰਚੀਆਂ ਹੋਈਆਂ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ, ਕਿਉਂਕਿ ਉਹਨਾਂ ਬੱਚਿਆਂ ਦੇ ਹੱਕ ਦੇ ਲਈ ਇਸ ਵਕਤ ਨਿਹੰਗ ਜਥੇਬੰਦੀਆਂ ਵੀ ਜਿਹੜੀਆਂ ਡਟ ਚੁੱਕੀਆਂ ਨੇ। ਅਹ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਹ ਕਿਵੇਂ ਦੇਖਦੇ ਹੋ, ਕਿਉਂਕਿ ਅੱਜ ਪੰਜਾਬ ਤੇ ਚੰਡੀਗੜ੍ਹ ਬਾਰਡਰ ਸਾਰੇ ਸੀਲ ਕਰ ਦਿੱਤੇ ਗਏ ਨੇ, ਪ੍ਰਸ਼ਾਸਨ ਧੱਕਾਸ਼ਾਹੀ ਕਰ ਰਹੀ ਹੈ ਤੇ ਤੁਸੀਂ ਅੱਜ ਉਹਨਾਂ ਬੱਚਿਆਂ ਦੇ ਹੱਕ ਦੇ ਲਈ ਡਟ ਚੁੱਕੇ ਹੋ, ਕਿਵੇਂ ਇਸ
ਅਸੀਂ ਯੂਨੀਵਰਸਿਟੀ ਦੇ ਨਾਲ ਆ, ਸਾਡੇ ਬੱਚੇ ਆਪਾਂ ਜਿੱਥੇ ਨੂੰ ਕਹੋਗੇ ਆਪਾਂ ਤੁਰਾਂਗੇ ਉਹਨਾਂ ਨਾਲ। ਅਸੀਂ ਇਕੱਠ ਕਰਕੇ ਅੰਦਰ ਹੋਵਾਂਗੇ, ਅਸੀਂ ਯੂਨੀਵਰਸਿਟੀ ਜਾ ਕੇ ਰਵਾਂਗੇ। ਇਹ ਖਾਕੀ ਨਿੱਕਰ ਵਾਲਿਆਂ ਨੂੰ ਆਪਾਂ ਉਡਾ ਦੇਣਾ ਜੀ।
ਯੂਨੀਵਰਸਿਟੀ ਦੇ ਕਹਿੰਦੇ ਆਰਐਸਐਸ ਦਾ ਰਾਜ ਹੋ ਚੁੱਕਿਆ ਹੈ, ਪਰ ਕਿੰਨਾ ਕੁ ਪ੍ਰੋਬਲਮ ਆ ਰਹੀਆਂ ਨੇ, ਕਿਉਂਕਿ ਅੱਜ ਯੂਨੀਵਰਸਿਟੀ ਜਿਹੜੀ ਹੈ ਪੂਰੀ ਤਰ੍ਹਾਂ ਨਾਲ ਕੇਂਦਰ ਦੇ ਹੱਥਾਂ ਵਿੱਚ ਆ ਰਹੀ ਹੈ।
ਹੁਣ ਇਹ ਕਹਿੰਦੇ ਕਿ ਆਪਾਂ ਯੂਨੀਵਰਸਿਟੀ ਨੂੰ ਭਗਵਾ ਭਗਵਾ ਰੰਗ ਕਰਾਂਗੇ, ਪਰ ਅਸੀਂ ਯੂਨੀਵਰਸਿਟੀ ਦਾ ਜਿਹੜਾ ਰੰਗ ਹੈਗਾ ਉਹ ਹੀ ਰੱਖਾਂਗੇ। ਇਹ ਯੂਨੀਵਰਸਿਟੀ ਪੰਜਾਬ ਤੋਂ ਨਿਕਲੀ ਗਈ ਹੈ ਤੇ ਪੰਜਾਬ ਦੀ ਹੈਗੀ ਆ। ਇਹ ਲੋਕਲ ਪਿੰਡਾਂ ਤੋਂ ਪੁਆਧ ਤੇ ਜਾੜ ਕੇ ਤੇ ਯੂਨੀਵਰਸਿਟੀ ਬਣਾਈ ਸੀ।
ਪੰਜਾਬ ਜਿਹੜੀ ਬੈਰੀਕੇਡਿੰਗ ਕਰਤੀ ਗਈ ਹੈ, ਪੁਲਿਸ ਪੂਰੀ ਤਰ੍ਹਾਂ ਨਾਲ ਲੱਗ ਚੁੱਕੀ ਹੈ। ਵੀਰ ਮੇਰੇ ਨਾਲ ਮੌਜੂਦ ਹੈ। ਵੀਰ, ਇੱਕ ਪਾਸੇ ਬੈਰੀਕੇਡਿੰਗ ਲੱਗ ਚੁੱਕੀ ਹੈ, ਵਾਟਰ ਕੈਨਨ ਦੀਆਂ ਜਿਹੜੀ ਗੱਡੀਆਂ ਵੀ ਤੈਨਾਤ ਕਰ ਦਿੱਤੀਆਂ ਗਈਆਂ, ਵੱਡੀ ਸੰਖਿਆ ਵਿੱਚ police force ਤੈਨਾਤ ਕੀਤੀ ਗਈ ਹੈ, ਸਿਰਫ ਕਾਰਨ ਇੱਕ ਕਿ ਅੱਜ ਬੱਚੇ ਜਿਹੜੇ ਨੇ ਉਹ ਯੂਨੀਵਰਸਿਟੀ ਤੱਕ ਨਾ ਪਹੁੰਚ ਸਕਣ, ਰਾਤ ਨੂੰ ਇਹ ਬੈਰੀਕੇਡਿੰਗ ਕਰ ਦਿੱਤੀ ਗਈ ਹੈ, ਪਰ ਕਿਵੇਂ ਦੇਖਦੇ ਹੋ, ਕੀ ਇਹ ਧੱਕਾਸ਼ਾਹੀ ਹੋ ਰਹੀ ਹੈ?
ਅਸੀਂ ਲੰਮੇ ਸਮੇਂ ਤੋਂ, ਪੰਜਾਬ ਯੂਨੀਵਰਸਿਟੀ ਦਾ ਮੈਂ ਸਟੂਡੈਂਟ ਆ, ਤੇ ਲੰਮੇ ਸਮੇਂ ਤੋਂ ਅਸੀਂ ਜਦੋਂ ਦਾ ਦੋ ਕਰੋਨਾ ਖਤਮ ਹੋਇਆ, ਕਰੋਨਾ ਤੋਂ ਬਾਅਦ ਇਹਨਾਂ ਨੇ ਪਹਿਲਾਂ ਸੈਨੇਟ ਦੇ ਇਲੈਕਸ਼ਨ ਬੰਦ ਕਰਤੀਆਂ। ਅਸੀਂ ਉਦੋਂ ਵੀ ਧਰਨਾ ਲਵਾ ਕੇ ਇਲੈਕਸ਼ਨਾਂ ਨੂੰ ਰੀਓਪਨ ਕਰਵਾਇਆ ਸੀ, ਯੂਨੀਵਰਸਿਟੀ ਨੂੰ ਰੀਓਪਨ ਕਰਵਾਇਆ ਸੀ। ਉਸ ਤੋਂ ਬਾਅਦ ਲਗਾਤਾਰ ਸੈਂਟਰ ਦੀ ਜਿਹੜੀ ਸਰਕਾਰ ਆ, ਉਹਦੀਆਂ ਕੋਸ਼ਿਸ਼ਾਂ ਨੇ ਵੀ ਅਸੀਂ ਕਿਸੇ ਤਰੀਕੇ ਦੇ ਨਾਲ ਵੀ ਪੰਜਾਬ ਨੂੰ, ਜਿਹੜੇ ਪੰਜਾਬ ਦੇ ਹੱਕ ਨੇ, ਉਹਨਾਂ ਨੂੰ ਖੋਹ ਕੇ ਆਪਣੇ ਕੋਲ ਕਰ ਲਈਏ। ਤੇ ਅੱਜ ਦੇ ਮੌਜੂਦਾ ਹਾਲਾਤ 'ਚ ਤੁਸੀਂ ਦੇਖ ਸਕਦੇ ਹੋ ਵੀ ਪੰਜਾਬ ਯੂਨੀਵਰਸਿਟੀ ਦੇ ਅੰਦਰ ਪੰਜਾਬ ਦਾ ਇੱਕ ਇਨਸਾਨ ਐਂਟਰ ਨਹੀਂ ਕਰ ਸਕਦਾ ਬਾਹਰਲਾ, ਤੇ ਐ ਪੁਲਿਸ ਨੇ ਬੈਰੀਕੇਡਿੰਗ ਕੀਤੀ ਹੋਈ ਹੈ ਜਿਵੇਂ ਕਿ ਸਾਰੇ ਅਸੀਂ ਕੋਈ ਕ੍ਰਿਮੀਨਲ ਹੋਏ, ਬਹੁਤ ਵੱਡੇ ਕ੍ਰਿਮੀਨਲ ਆ ਵੀ ਜਿਨ੍ਹਾਂ ਨੇ ਐਂਟਰ ਕਰਕੇ ਅੰਦਰ ਪਤਾ ਨਹੀਂ ਕੀ ਭੰਨ ਤੋੜ ਕਰ ਦੇਣੀ ਆ। ਤੇ ਜਿਹੜਾ ਅਸੀਂ ਸੈਂਟਰ ਦੀ ਸਰਕਾਰ ਨੂੰ ਵੀ ਇਹ ਸਿੱਧੇ ਰੂਪ ਦੇ ਵਿੱਚ, ਸਪਸ਼ਟ ਰੂਪ 'ਚ ਕਹਿਣਾ ਚਾਹੁੰਦੇ ਆ ਵੀ ਜੇ ਤੁਸੀਂ ਇਸ ਤਰੀਕੇ ਨਾਲ ਸਾਨੂੰ ਟੱਕਰੋਗੇ ਤੇ ਅਸੀਂ ਵੀ ਦੂਣੇ ਹੋ ਕੇ ਤੁਹਾਨੂੰ ਟੱਕਰਾਂਗੇ। ਠੀਕ ਹੈ,
ਮੰਨਦੇ ਹੋ ਡਰ ਹੈਗਾ ਹੁਣ ਇਸ ਵਕਤ ਯੂਥ ਜਾਂ ਜੈਨਜ਼ੀ ਇਸ ਵਕਤ ਡਰ ਯੂਨੀਵਰਸਿਟੀਆਂ ਨੂੰ ਪੈ ਚੁੱਕਿਆ?
ਦੇਖੋ, ਯੂਨੀਵਰਸਿਟੀ ਦੀ ਜਿਹੜੀ ਅਥਾਰਟੀ ਆ, ਉਹ ਹੁਕਮ ਮੰਨਦੀ ਆ ਸੈਂਟਰ ਗਵਰਨਮੈਂਟ ਦਾ, ਤੇ ਸੈਂਟਰ ਗਵਰਨਮੈਂਟ ਜਿਹਨੂੰ ਕਹਿੰਦੇ ਆਪਾਂ ਫਾਸ਼ੀਵਾਦੀ ਗਵਰਨਮੈਂਟ ਆ, ਉਹਦਾ ਫਾਸ਼ੀਵਾਦੀ ਚਿਹਰਾ ਨੰਗੇ ਚਿੱਟੇ ਰੂਪ ਦੇ ਵਿੱਚ ਲੋਕਾਂ ਦੇ ਸਾਹਮਣੇ ਆ ਰਿਹਾ ਤੇ ਰੋਜ਼ ਦੇ ਰੋਜ਼ ਰੂਪ ਦੇ ਵਿੱਚ ਬਾਹਰ ਆ ਰਿਹਾ ਆ। ਉਹ ਇੱਕ ਵੀ ਐਸਾ ਮੌਕਾ ਨਹੀਂ ਛੱਡਦੇ ਜਿਹਦੇ ਵਿੱਚ ਉਹ ਵਿਦਿਆਰਥੀਆਂ ਦੇ ਉੱਤੇ ਹਮਲੇ, ਉਹ ਸਾਨੂੰ ਧਾਰਮਿਕ ਏਜੰਡਿਆਂ ਦੇ ਨਾਲ ਲੈ ਕੇ ਲੋਕਾਂ ਨੂੰ ਆਪਸ ਦੇ ਵਿੱਚ ਲੜਾਉਣ ਦੇ ਹਮਲੇ, ਈਵਨ ਕਿ ਉਹ ਲੋਕਾਂ ਦੀ ਰੋਜੀ ਰੋਟੀ ਖੋਹਣ ਤੱਕ ਵੀ ਜਾ ਚੁੱਕੇ ਨੇ। ਪਹਿਲਾਂ ਅਸੀਂ ਕਿਸਾਨ ਅੰਦੋਲਨ ਦੇਖਿਆ ਆ, ਉਸ ਤੋਂ ਪਹਿਲਾਂ ਅਸੀਂ ਬਹੁਤ ਸਾਰੇ ਸੰਘਰਸ਼ ਪੰਜਾਬ ਯੂਨੀਵਰਸਿਟੀ ਦੇ ਅੰਦਰ ਵੀ ਲੜੇ ਨੇ, ਠੀਕ ਆ, ਜਿਨ੍ਹਾਂ ਨੂੰ ਦੇਖਦੇ ਦੇਖਦੇ ਅੱਜ ਪੋਜੀਸ਼ਨ ਇਹ ਬਣ ਚੁੱਕੀ ਆ ਵੀ ਪੰਜਾਬ ਦਾ ਵਿਦਿਆਰਥੀ ਜਿਹੜਾ ਕਿ ਸੜਕਾਂ ਤੇ ਰੋਲੇ ਇਸ ਸਮੇਂ, ਤੁਸੀਂ ਆ ਪਿੱਛੇ ਇਕੱਠ ਖੜਾ ਵੀ ਦੇਖ ਸਕਦੇ ਹੋ, ਇਹ ਸਾਰੇ ਲੋਕ ਪੰਜਾਬ ਦੇ ਹੱਕ ਦੇ ਵਿੱਚ ਆਏ ਨੇ, ਪੰਜਾਬ ਯੂਨੀਵਰਸਿਟੀ ਦੇ ਹੱਕ 'ਚ ਆਏ ਨੇ।
ਤਸਵੀਰਾਂ ਕਿਵੇਂ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਯੂਨੀਵਰਸਿਟੀ ਦੇ ਪੰਦਰਾਂ ਨਾ ਨੰਬਰ Gate ਦੇ ਬਾਹਰ ਜਿਹੜੇ ਨੇ ਸ਼ਾਂਤਮਈ ਜਿਹੜਾ ਉਹ ਪ੍ਰੋਟੈਸਟ ਕੀਤਾ ਗਿਆ। ਹੁਣ ਸਤਨਾਮ ਵਾਹਿਗੁਰੂ ਜਿਹੜੇ ਨੇ ਅਰਦਾਸ ਕੀਤੀ ਜਾ ਰਹੀ ਹੈ, ਸਤਨਾਮ ਵਾਹਿਗੁਰੂ ਜਿਹੜਾ ਨਾਮ ਜਪਿਆ ਜਾ ਰਿਹਾ ਹੈ। ਤਾਂ ਜੋ ਯੂਥ ਵੱਲੋਂ ਹੈ ਸ਼ਾਂਤਮਈ ਤਰੀਕੇ ਨਾਲ ਇਹ ਦੇਖ ਸਕਦੇ ਵੀ ਜਿਹੜਾ ਹੈ ਉਹ ਧਰਨਾ ਲੱਗ ਰਿਹਾ ਹੈ, ਸਤਨਾਮ ਵਾਹਿਗੁਰੂ ਜਿਹੜਾ ਜਾਪ ਕੀਤਾ ਜਾ ਰਿਹਾ ਹੈ। ਤੇ ਇਹ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਸਤਨਾਮ ਵਾਹਿਗੁਰੂ ਜਿਹੜਾ ਉਹ ਜਾਪ ਜਾਪ ਕੀਤਾ ਜਾ ਰਿਹਾ, ਜਾਪ ਸਤਨਾਮ ਵਾਹਿਗੁਰੂ ਦਾ ਜਾਪ ਕੀਤਾ ਜਾ ਰਿਹਾ ਹੈ।
ਸਤਨਾਮ ਵਾਹਿਗੁਰੂ।
ਤਾਂ ਇਹ ਤਸਵੀਰਾਂ ਇਸ ਵਕਤ ਪੰਜਾਬ ਯੂਨੀਵਰਸਿਟੀ ਦੇ ਬਾਹਰ ਦੀਆਂ ਤਸਵੀਰਾਂ, ਜਿੱਥੇ ਵੱਡੀ ਸੰਖਿਆ ਵਿੱਚ ਜਿਹੜੇ ਨੇ ਯੂਥ ਅੱਜ ਪਹੁੰਚ ਚੁੱਕੀ ਹੈ। ਸਿਰਫ ਇੱਕੋ ਹੀ ਤਰੀਕਾ ਹੈ ਕਿ ਜੇ ਹੁਣ ਸਰਕਾਰ ਨਾ ਮੰਨੀ ਤਾਂ ਇਹ ਰੂਪ ਜਿਹੜਾ ਹੈ ਪ੍ਰਚੰਡ ਰੂਪ ਵੀ ਜਿਹੜਾ ਹੈ ਉਹ ਧਾਰਨ ਕਰ ਸਕਦਾ ਹੈ। ਯੂਨੀਵਰਸਿਟੀ ਦੇ ਵਿੱਚ ਇਸ ਵਕਤ ਮਾਹੌਲ ਜਿਹੜਾ ਪੂਰੀ ਤਰ੍ਹਾਂ ਭਖ ਚੁੱਕਿਆ ਹੈ। ਵੱਡੀ ਸੰਖਿਆ 'ਚ ਜਿਹੜੇ ਸਟੂਡੈਂਟਸ ਨੇ ਇਸ ਵਕਤ ਉਹ ਸੜਕਾਂ ਤੇ ਉਤਰ ਚੁੱਕੇ ਨੇ। ਇਹ ਤਸਵੀਰਾਂ ਲਾਈਵ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਬੱਚੇ ਨੇ ਪਹੁੰਚੇ ਨੇ। ਵੀਰ, ਕਿਸ ਤਰ੍ਹਾਂ ਦੇਖਦੇ ਹੋ, ਆਪਣੇ ਹੱਕਾਂ ਲਈ ਸੜਕਾਂ ਤੇ ਇਸ ਵਕਤ ਪਹੁੰਚੇ ਹੋ ਤਾਂ ਕਿਵੇਂ ਸਰਕਾਰ ਜਿਹੜੀ ਧੱਕਾ ਕਰ ਰਹੀ, ਕਿਸ ਤਰ੍ਹਾਂ ਹੈ?
ਵੀਰੇ ਦੇਖੋ ਜੀ, ਜਿਹੜੀ ਆ ਸਰਕਾਰ ਦੀ ਨਜਾਇਜ਼ ਧੱਕਾਸ਼ਾਹੀ ਹੈ ਤੇ ਇਸ ਦੇ ਨਾਲ ਪੰਜਾਬ ਯੂਨੀਵਰਸਿਟੀ ਪ੍ਰਸ਼ਾਸਨ ਦੇ ਅੰਦਰ ਵੀਸੀ, ਵਾਈਸ ਚਾਂਸਲਰ, ਡੀਨ ਵਗੈਰਾ, ਉਹਨਾਂ ਨੇ ਇਹ ਗੇਟ ਰਾਤ ਕਨੇ ਹੁਕਮ ਹੋਇਆ, ਉਹਨਾਂ ਦੇ ਗੇਟ ਉਹਨਾਂ ਦੇ ਹੁਕਮ ਦੇ ਕਹਿਣ ਤੇ ਗੇਟ ਬੰਦ ਕੀਤੇ ਜਾਣ ਜਾਂਦੇ ਗਏ ਹਨ। ਤੇ ਉਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ, ਚਲੋ ਵੀ ਪੁਲਿਸ ਪ੍ਰਸ਼ਾਸਨ ਨੇ ਵੀ ਆਪਣਾ ਆਪਣਾ ਗੇਟ ਪਹਿਰਾ ਪੂਰਾ ਦਿੱਤਾ ਹੋਇਆ, ਬੈਰੀਕੇਡ ਲੱਗੇ ਹੋਏ ਹਨ ਲੋਕਾਂ ਨੂੰ।
ਹਾਲਾਤ ਕਿਵੇਂ ਇਸ ਵਕਤ ਯੂਨੀਵਰਸਿਟੀ ਦੇ ਬਾਹਰ ਦੇ ਹਾਲਾਤ ਕਿਵੇਂ ਨੇ?
ਬਾਹਰ ਦੇ ਹਾਲਾਤ ਬਿਲਕੁਲ ਵੀ ਬਹੁਤ ਹੀ ਗੰਭੀਰ ਹਾਲਾਤ ਹਨ। ਉਹ ਤੇ ਦੇਖੋ ਸਾਹਮਣੇ ਤੁਹਾਡੇ ਜਾ ਰਿਹਾ ਆਪਣਾ ਕਾਫਲਾ ਸਟੂਡੈਂਟ ਦਾ, ਜਥੇਬੰਦੀ ਦਾ, ਆਪਣੇ ਨਿਹੰਗ ਜਥੇਬੰਦੀਆਂ, ਹੋਰ ਕਿਸਾਨ ਜਥੇਬੰਦੀ ਦਾ ਕਾਫਲਾ ਜਾ ਰਿਹਾ ਹੈ। ਉਹਨਾਂ ਨੂੰ ਵੀ ਇਹ ਗੰਭੀਰ ਹਾਲਾਤ ਦਾ ਸਾਹਮਣਾ ਕਰਨਾ ਪੈ ਰਿਹਾ ਹੈ।
ਤਾਂ ਤੁਸੀਂ ਦੇਖ ਸਕਦੇ ਹੋ ਪੂਰੀ ਤਰ੍ਹਾਂ ਜਿਹੜੀ ਰੋਡ ਹੈ ਉਹ ਬਲੋਕ ਕਰ ਦਿੱਤੀ ਗਈ ਹੈ। ਵੱਡੀ ਸੰਖਿਆ ਜਿਹੜੇ ਨੇ ਉਹ ਨਿਹੰਗ ਜਥੇਬੰਦੀਆਂ ਪਹੁੰਚੇ ਨੇ, ਕਿਸਾਨ ਜਥੇਬੰਦੀਆਂ ਪਹੁੰਚੇ ਨੇ। ਤਾਂ ਇਹ ਤਸਵੀਰਾਂ ਦੇਖ ਸਕਦੇ ਹੋ ਜਿੱਥੇ ਅੱਜ ਤਕਰੀਬਨ ਹਜ਼ਾਰਾਂ ਦੇ ਕਰੀਬ ਜਿਹੜੇ ਨੇ ਬੱਚੇ ਤੇ ਜਿਹੜੇ ਸਮਾਜ ਸੇਵੀ ਨੇ ਉਹ ਇਸ ਵਕਤ ਇੱਥੇ ਪਹੁੰਚੇ ਨੇ। ਰੋਡ ਪੂਰੀ ਤਰ੍ਹਾਂ ਨਾਲ ਬੰਦ ਕਰ ਦਿੱਤੀ ਗਈ ਹੈ। ਇਹ ਤਸਵੀਰਾਂ ਪੰਜਾਬ ਯੂਨੀਵਰਸਿਟੀ ਦੀਆਂ ਨੇ, ਜਿੱਥੇ ਅੱਜ ਆਪਣੀਆਂ ਮੰਗਾਂ ਨੂੰ ਲੈ ਕੇ ਜਿਹੜੇ ਨੇ ਜੋ ਵਿਦਿਆਰਥੀ ਨੇ ਉਹ ਇਸ ਵਕਤ ਸੜਕਾਂ ਤੇ ਉਤਰ ਚੁੱਕੇ ਨੇ। ਇਹ ਹਾਲਾਤ ਦੇਖ ਸਕਦੇ ਹੋ। ਹਾਲਾਂਕਿ ਚੰਡੀਗੜ੍ਹ ਪ੍ਰਸ਼ਾਸਨ ਦੇ ਵੱਲੋਂ ਲਗਾਤਾਰ ਬੱਚਿਆਂ ਉੱਤੇ ਜਿਹੜੀ ਹੈ ਡਾਂਗਾ ਵੀ ਚਲਾਈਆਂ ਗਈਆਂ। ਕੱਲ ਦੀ ਰਾਤ ਦੀ ਗੱਲ ਕਰੀਏ ਤਾਂ ਬੱਚਿਆਂ ਦੇ ਨਾਲ ਚੰਡੀਗੜ੍ਹ ਪੁਲਿਸ ਦੇ ਵੱਲੋਂ ਜਿਹੜੀ ਹੈ ਉਹ ਧੱਕੇਸ਼ਾਹੀ ਕੀਤੀ ਗਈ। ਤੇ ਇਹ ਤਸਵੀਰਾਂ ਇਹ ਤਸਵੀਰਾਂ ਸਾਫ਼ ਬਿਆਨ ਕਰ ਰਹੀਆਂ ਨੇ ਕਿ ਅੱਜ ਆਪਣੀਆਂ ਹੱਕਾਂ ਨੂੰ ਲੈਣ ਦੇ ਲਈ, ਅੱਜ ਆਪਣੀ ਮੰਗਾਂ ਨੂੰ ਮਨਾਉਣ ਦੇ ਲਈ ਜਿਹੜੀ ਹੈ ਵੱਡੀ ਸੰਖਿਆ ਜਿਹੜੇ ਨੇ ਬੱਚੇ ਉਹ ਸੜਕਾਂ ਤੇ ਪਹੁੰਚ ਚੁੱਕੇ ਨੇ। ਤਾਂ ਇਹ ਤਸਵੀਰਾਂ ਦੇਖ ਸਕਦੇ ਹੋ, ਵੱਡੀ ਸੰਖਿਆ ਜਿਹੜੇ ਬੱਚੇ ਨੇ ਉਹ ਉਹ ਇੱਥੇ ਪਹੁੰਚੇ ਨੇ। ਸਟੂਡੈਂਟਸ ਵੀ ਸਾਡੇ ਨਾਲ ਮੌਜੂਦ ਨੇ। ਆਪ ਇੱਥੇ ਦੀ ਯੂਨੀਵਰਸਿਟੀ ਦੇ ਸਟੂਡੈਂਟ ਹੋ, ਕਿਸ ਤਰ੍ਹਾਂ ਦੇ ਨੇ ਹੋ, ਕਿਆ ਹਾਲਾਤ ਨੇ ਇਸ ਵਕਤ ਯੂਨੀਵਰਸਿਟੀ ਦੇ ਬਾਹਰ ਦੇ?
ਹਾਂਜੀ। ਐਂਟਰੀ ਨਹੀਂ ਹੋਣ ਦੇ ਰਹੀ, ਸਾਨੂੰ ਤੱਕ ਨਹੀਂ ਹੋਣ ਦੇ ਰਹੀ ਹੈਗੀ, ਪਹਿਲਾਂ ਸਟੂਡੈਂਟਸ ਨੂੰ ਤਾਂ ਹੋਣੀ ਚਾਹੀਦੀ ਹੈ ਨਾ।
ਪਹਿਲਾਂ ਤਾਂ ਕਹਿ ਰਹੇ ਸੀ ਕਿ ਸਟੂਡੈਂਟਸ ਦੇ ਕਾਰਡ ਦੇਖ ਕੇ ਐਂਟਰੀ ਹੋਵੇਗੀ, ਪਰ ਹੁਣ ਹੁਣ ਕੀ ਕਹਿ ਰਿਹਾ ਪ੍ਰਸ਼ਾਸਨ?
ਬੰਦ ਕਰਦਾ ਇੱਕ ਨੰਬਰ Gate ਤੇ ਸਿੱਧਾ ਹੀ ਲਾਠੀ ਚਾਰਜ ਹੋ ਰਿਹਾ ਹੈ।
ਲਾਠੀ ਚਾਰਜ ਕੀਤਾ ਜਾ ਰਿਹਾ। ਕੱਲ ਰਾਤ ਦੀ ਕਿਆ ਕੱਲ ਰਾਤ ਵੀ ਕਿਆ ਸੁਣਨ ਚ ਆਇਆ, ਤਸਵੀਰਾਂ ਕਿਵੇਂ ਸੀਗੀਆਂ?
ਕੱਲ ਰਾਤ ਵੀ ਲਾਈਕ ਫੋਨ ਨਹੀਂ ਦੇ ਰਹੇ ਸੀਗੇ।
ਪਰ ਹੁਣ ਗੇਟ ਨੰਬਰ ਇੱਕ ਤੇ ਜਾਣ ਦਾ ਲੱਗ ਨਹੀਂ ਰਿਹਾ ਫਾਇਦਾ, ਕਿਉਂਕਿ ਉੱਥੇ ਲਾਠੀ ਚਾਰਜ ਹੋ ਰਿਹਾ ਸਿੱਧਾ।
ਤਾਂ ਅੱਜ ਹੈ- ਮੰਨਦੇ ਹੋ ਵੀ ਆਪਣੀ ਮੰਗਾਂ ਨੂੰ ਮਨਾਉਣ ਦੇ ਲਈ ਸੜਕਾਂ ਤੇ ਉਤਰਨਾ ਪਵੇ, ਪਰ ਸਰਕਾਰ ਜਿਹੜੀ ਚੁੱਪ ਬੈਠੀ ਹੈ?
ਹਾਂਜੀ।
ਤਾਂ ਇਹ ਦੇਖੋ ਤਸਵੀਰਾਂ ਜਿਹੜੇ ਨੇ ਅਲੱਗ-ਅਲੱਗ ਜਥੇਬੰਦੀ ਇਸ ਵਕਤ ਪਹੁੰਚੇ ਹੋਏ ਨੇ ਜੋ ਨਾਅਰੇਬਾਜ਼ੀ ਕਰ ਰਹੇ ਆ। ਸਰਕਾਰ ਧੱਕੇ ਦੇ ਉੱਤਰ ਆਈ ਹੈ, ਕਿਵੇਂ ਦੇਖਦੇ ਹੋ?
ਬਿਲਕੁਲ ਸਰਕਾਰ ਧੱਕੇ ਦੇ ਉੱਤਰ ਆਈ ਹੈ ਤੇ ਲੋਕ ਵੀ, ਲੋਕਾਂ ਦਾ ਹਜੂਮ ਦੇਖ ਲਓ ਪਿੱਛੇ ਕਿੰਨਾ, ਤੇ ਲੋਕ ਵੀ ਪੂਰੇ ਤਿਆਰ ਬਰ ਤਿਆਰ ਨੇ। ਲੋਕਾਂ ਨੇ ਪਹਿਲਾਂ ਵੀ ਮੋਦੀ ਨੂੰ ਜਵਾਬ ਦਿੱਤਾ ਤੇ ਹੁਣ ਵੀ ਦੇਣਗੇ ਤੇ ਆਉਣ ਵਾਲੇ ਸਮੇਂ 'ਚ ਵੀ ਦੇਣਗੇ। ਮੋਦੀ ਸਰਕਾਰ ਮੁਰਦਾਬਾਦ।
ਤਾਂ ਇਹ ਗਰਮ ਮਾਹੌਲ ਇਸ ਵਕਤ ਜਿਹੜਾ ਪੂਰੀ ਤਰ੍ਹਾਂ ਹੋ ਚੁੱਕਿਆ ਹੈ। ਹੋਰ ਅੱਗੇ ਵੀ ਤਸਵੀਰਾਂ ਦਿਖਾਉਣ ਦੀ ਤੁਹਾਨੂੰ ਕੋਸ਼ਿਸ਼ ਕਰਾਂਗੇ।